ਕੈਨੇਡਾ ਦੇ ਵਿੱਚ ਪ੍ਰਾਈਡ ਸੀਜ਼ਨ ਮਨਾਇਆ ਜਾ ਰਿਹਾ ਹੈ, ਤਾਂ ਐਲਜੀਬੀਟੀ ਕਮਿਊਨਿਟੀ ਦੇ ਨਾਲ ਜੁੜਿਆ ਪ੍ਰਾਈਡ ਸੀਜ਼ਨ ਕੈਨੇਡਾ ਵਿੱਚ ਹਰ ਸਾਲ ਜੂਨ ਮਹੀਨੇ ਦੌਰਾਨ ਮਨਾਇਆ ਜਾਂਦਾ ਹੈ। ਇਹ ਸਮਾਂ two S L G B T Q I community ਦੀ ਆਵਾਜ਼ ਨੂੰ ਉਭਾਰਨ, ਉਹਨਾਂ ਦੀਆਂ ਕਾਮਯਾਬੀਆਂ ਨੂੰ ਮਨਾਉਣ ਅਤੇ ਭਵਿੱਖ ਲਈ ਉਮੀਦ ਪੈਦਾ ਕਰਨ ਦਾ ਹੁੰਦਾ ਹੈ। ਇਹ ਭਾਈਚਾਰਾ, ਜਿਸ ਵਿੱਚ two spirit, lesbian, gay, bisexual, transgender, queer, intersex ਅਤੇ ਹੋਰ ਲਿੰਗ ਪਛਾਣਾਂ ਵਾਲੇ ਵਿਅਕਤੀ ਸ਼ਾਮਿਲ ਹੁੰਦੇ ਨੇ, ਇਸ ਦੇ ਇਤਿਹਾਸ ਵਿੱਚ ਬਹੁਤ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਕੀਤਾ। ਕੈਨੇਡਾ ਦੇ ਇਤਿਹਾਸ ਵਿੱਚ two S L G B T Q I community ਨੂੰ ਲੰਮੇ ਸਮੇਂ ਤੱਕ ਅਣਦੇਖਾ ਕੀਤਾ ਗਿਆ। ਉੱਨੀ ਸੌ ਉਣਹੱਤਰ ਵਿੱਚ ਸਮਲਿੰਗੀ ਸਬੰਧਾਂ ਨੂੰ ਕੈਨੇਡਾ ਵਿੱਚ ਅਪਰਾਧਿਕ ਕਾਨੂੰਨ ਤੋਂ ਹਟਾਉਣਾ ਇਸ ਮਾਮਲੇ ਵਿੱਚ ਵੱਡਾ ਮੋੜ ਸੀ। ਉਸ ਤੋਂ ਬਾਅਦ ਦੋ ਹਜ਼ਾਰ ਪੰਜ ਵਿੱਚ ਕੈਨੇਡਾ ਸਮਲਿੰਗੀ ਵਿਆਹ ਨੂੰ ਕਾਨੂੰਨੀ ਤੌਰ 'ਤੇ ਮਾਨਤਾ ਦੇਣ ਵਾਲਾ ਤੀਜਾ ਦੇਸ਼ ਬਣਿਆ। ਇਹਨਾਂ ਕਦਮਾਂ ਨੇ ਸਾਵਧਾਨੀ ਨਾਲ ਪਰਿਵਰਤਨ ਦੀ ਰਾਹ ਰਚੀ। ਹਾਲਾਂਕਿ ਇਸ ਕਮਿਊਨਿਟੀ ਨੂੰ ਕਈ ਕਾਨੂੰਨੀ ਹੱਕ ਮਿਲੇ, ਪਰ ਅਜੇ ਵੀ ਇਹਨਾਂ ਨੂੰ ਵਿਭਿੰਨ ਰੂਪ ਵਿੱਚ ਭੇਦਭਾਵ ਅਤੇ ਹਿੰਸਾ ਦਾ ਸਾਹਮਣਾ ਕਰਨਾ ਪੈਂਦਾ ਹੈ। ਕੈਨੇਡਾ ਦੀ ਸਰਕਾਰ ਨੇ two S L G B T Q I ਲੋਕਾਂ ਲਈ ਸੁਰੱਖਿਆ ਯਕੀਨੀ ਬਣਾਉਣ, ਮਾਨਸਿਕ ਸਿਹਤ ਸਹਾਇਤਾ ਦੇਣ ਅਤੇ ਹਕੂਕਾਂ ਦੀ ਆਵਾਜ਼ ਚੁੱਕਣ ਵਾਲੇ ਸਮੂਹਾਂ ਨੂੰ ਵਧਾਉਣ ਦੇ ਉੱਦਮ ਕੀਤੇ। ਸਮਾਜ ਨੂੰ ਹੋਰ ਜ਼ਿਆਦਾ ਸਮਾਵੇਸ਼ੀ, ਸੁਰੱਖਿਅਤ ਅਤੇ ਨਿਆਂ-ਸੰਗਤ ਬਣਾਉਣ ਲਈ ਪ੍ਰਾਈਡ ਸੀਜ਼ਨ ਮਨਾਇਆ ਜਾਂਦਾ। ਸਕੂਲਾਂ, ਕੰਮਕਾਜ ਵਾਲੀਆਂ ਥਾਵਾਂ, ਸਰਕਾਰੀ ਨੀਤੀਆਂ ਵਿੱਚ ਲਗਾਤਾਰ ਬਦਲਾਅ ਲਿਆ ਕੇ ਇਹ ਕੰਮ ਆ ਜਿਹੜਾ ਉਹ ਕੀਤਾ ਜਾ ਰਿਹਾ। ਤਾਂ ਪ੍ਰਾਈਡ ਸੀਜ਼ਨ ਦੌਰਾਨ ਸਾਰੇ ਕੈਨੇਡੀਅਨ ਇਸ ਗੱਲ ਨੂੰ ਮੰਨਦੇ ਹਨ ਕਿ ਹਰ ਵਿਅਕਤੀ ਨੂੰ ਆਪਣੇ ਜਿਹੇ ਹੋਣ ਅਤੇ ਉਹੋ ਜਿਹਾ ਮਹਿਸੂਸ ਕਰਨ ਦਾ ਪੂਰਾ ਹੱਕ ਹੈ। ਉੱਥੇ ਇਸ ਗੱਲ ਨੂੰ ਵੀ ਯਾਦ ਕੀਤਾ ਜਾਂਦਾ ਹੈ ਕਿ ਹਾਲਾਂਕਿ ਕਾਫੀ ਤਰੱਕੀ ਹੋਈ ਹੈ, ਪਰ ਅਜੇ ਵੀ ਕਈ ਕਦਮ ਚੁੱਕਣੇ ਬਾਕੀ ਨੇ। ਪ੍ਰਾਈਡ ਸੀਜ਼ਨ ਇੱਕ ਅਜਿਹਾ ਸ਼ਬਦ ਹੈ ਜੋ ਗਰਮੀਆਂ ਦੌਰਾਨ ਹੋਣ ਵਾਲੇ ਪ੍ਰਾਈਡ ਸਮਾਗਮਾਂ ਦੀ ਇੱਕ ਵਿਸ਼ਾਲ ਸ਼੍ਰੇਣੀ ਨੂੰ ਦਰਸਾਉਂਦਾ ਹੈ, ਜਦੋਂ two S L G B T Q I ਭਾਈਚਾਰੇ ਅਤੇ ਸਹਿਯੋਗੀ ਇਕੱਠੇ ਹੁੰਦੇ ਨੇ। ਇਤਿਹਾਸਕ ਤੌਰ 'ਤੇ ਪ੍ਰਾਈਡ ਇਕੱਠ ਅਧਿਕਾਰਾਂ ਲਈ ਪਹਿਲੇ ਵੱਡੇ ਪੱਧਰ 'ਤੇ ਕੀਤੇ ਗਏ ਵਿਰੋਧ ਪ੍ਰਦਰਸ਼ਨਾਂ ਤੋਂ ਉੱਭਰਿਆ। ਕੈਨੇਡਾ ਵਿੱਚ ਪਹਿਲੇ ਪ੍ਰਦਰਸ਼ਨ ਉੱਨੀ ਸੌ ਇਕਹੱਤਰ ਵਿੱਚ ਓਟਾਵਾ ਅਤੇ ਵੈਨਕੂਵਰ ਵਿੱਚ ਹੋਏ। ਉੱਨੀ ਸੌ ਤਿਹੱਤਰ ਤੱਕ ਪ੍ਰਾਈਡ ਸਮਾਗਮ ਕਈ ਕੈਨੇਡੀਅਨ ਸ਼ਹਿਰਾਂ ਵਿੱਚ ਆਯੋਜਨ ਕੀਤੇ ਗਏ, ਜਿਨ੍ਹਾਂ ਵਿੱਚ Montreal, Ottawa, Saskatoon, Toronto, Vancouver ਅਤੇ ਵਿਨੀਪੈਗ ਸ਼ਾਮਲ ਨੇ। ਤਾਂ ਟੋਰਾਂਟੋ ਦਾ ਜੂਨ ਵਿੱਚ ਪ੍ਰਾਈਡ ਵੀਕਐਂਡ ਹੁਣ ਉੱਤਰੀ ਅਮਰੀਕਾ ਦੇ ਸਭ ਤੋਂ ਵੱਡੇ ਪ੍ਰਾਈਡ ਸਮਾਗਮਾਂ ਵਿੱਚੋਂ ਇੱਕ ਹੈ। ਤਾਂ ਕੈਨੇਡਾ ਦੇ ਪ੍ਰਧਾਨ ਮੰਤਰੀ ਦੇ ਅਫੀਸ਼ੀਅਲ ਟਵਿੱਟਰ ਅਕਾਊਂਟ 'ਤੇ ਵੀ ਇਸ ਦੀ ਜਾਣਕਾਰੀ ਆ ਜਿਹੜੀ ਉਹ ਸਾਂਝੀ ਕੀਤੀ ਗਈ ਹੈ।